ਜੀ ਸਰ, ਕੀ ਮਾਮਲਾ ਹੈ ਸਰ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ, ਐਸਪੀਡੀ ਸਾਹਿਬ ਤੇ ਡੀਐਸਪੀ ਕਰਤਾਰਪੁਰ ਸਰਦਾਰ ਭੁਪਿੰਦਰ ਸਿੰਘ ਜੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮੁਹਿੰਮ ਤਹਿਤ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਨਾਬਾਲਗ ਲੜਕੇ, 15 ਸਾਲ ਦੇ ਨਾਬਾਲਗ ਲੜਕੇ ਦੇ ਚਾਕੂ ਮਾਰ ਕੇ ਉਹਨਾਂ ਕੋਲ ਚੈਨ ਖੋਹਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ ਜਿਹੜੀ ਆ ਖੋਹੀ ਚੈਨ, ਚਾਕੂ ਬਰਾਮਦ ਕੀਤਾ ਤੇ ਉਹਨਾਂ ਦੇ ਖਿਲਾਫ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ।
ਸਰ, ਕਿੱਥੇ ਦੇ ਰਹਿਣ ਵਾਲੇ ਆ?
ਇਹ ਸਾਰੇ ਦੋਵੇਂ ਦੋਸ਼ੀ ਲਾਂਬੜੇ ਦੇ ਰਹਿਣ ਵਾਲੇ ਹੀ ਆ, ਬਿਲਕੁਲ ਨਾਲ ਨਾਲ ਘਰ ਆ ਤਿੰਨਾਂ ਦੇ। ਜਿਹਦੇ ਚਾਕੂ ਵੱਜਾ ਉਹ ਵੀ ਗੁਆਂਢੀ ਆ ਤੇ ਦੂਸਰੇ ਦੋ ਜਿਹੜੇ ਆ ਉਹ ਵੀ ਗੁਆਂਢੀ ਆ।
ਸਰ, ਕੀ ਨਾਮ ਆ?
ਜੇ ਇੱਕ ਕਾਰਤਕ ਆ, ਕਾਰਤਕ ਜਿਹੜਾ ਜਿਹਦੇ ਚਾਕੂ ਵੱਜਾ ਅਮਰੇਸ਼ ਦਾ ਦੋਸਤ ਆ, ਉਹ ਹੀ ਸਾਜ਼ਿਸ਼ ਕਰਕੇ ਉਹਨੂੰ ਲੈ ਕੇ ਗਿਆ ਉੱਥੇ। ਅੱਗੇ ਜਿਹੜਾ ਉਹ ਹੈਗਾ ਸੀਗਾ ਆਪਣਾ ਆਕਾਸ਼ ਦੱਤਾ, ਉਹ ਉੱਥੇ ਮੌਜੂਦ ਸੀ। ਉਹਨੇ ਚਾਕੂ ਮਾਰ ਕੇ ਚੈਨੀ ਖੋਹੀ ਤੇ ਭੱਜ ਗਏ ਮੌਕੇ ਤੋਂ।
ਸਰ, ਕੋਈ ਹੋਰ ਵੀ ਪਰਚੇ ਇਹਨਾਂ ਤੇ ਬੋਲਦੇ ਨਾਂ ਤੇ?
ਨਹੀਂ, ਹੋਰ ਕੋਈ ਪਰਚੇ ਨਹੀਂ ਗਏ। 12 ਘੰਟਿਆਂ 'ਚ ਅਸੀਂ ਇਹਨਾਂ ਨੂੰ ਜਿਹੜਾ ਉਹ ਗ੍ਰਿਫਤਾਰ ਕਰਕੇ ਸਾਰਾ ਕੁਝ ਰਿਕਵਰ ਕੀਤਾ ਹੈ ਤੇ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ, ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ।